ਅੰਮ੍ਰਿਤਸਰ ਸ਼ਹਿਰ ਵਿੱਚ ਕੂੜੇ ਦੀ ਭਰਮਾਰ ਹੈ, ਜਿਸ ਨਾਲ ਸ਼ਹਿਰ ਵਾਸੀ ਪਰੇਸ਼ਾਨ ਹਨ ਤੇ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਪਟਾਕੇ ਵੇਚਣ ਲਈ ਡਰਾ ਕੱਢਿਆ ਗਿਆ, ਪਰ ਪੂਰੇ ਸ਼ਹਿਰ ਵਿੱਚ ਪਟਾਕਿਆਂ ਦੀਆਂ ਨਾਜਾਇਜ਼ ਤੌਰ ਤੇ ਦੁਕਾਨਾਂ ਲੱਗੀਆਂ ਹੋਈਆਂ ਹਨ, ਜੋ ਸਿੱਧੇ ਤੌਰ ਤੇ ਪ੍ਰਸ਼ਾਸਨ ਵੱਲੋਂ ਕੀਤੀ ਗਈ ਡਰਾਮੇਬਾਜ਼ੀ ਨੂੰ ਦਰਸਾਉਂਦਾ ਹੈ। ਇਸ ਸੰਬੰਧੀ ਪਿੰਡ ਗੁਮਟਾਲਾ ਵਾਰਡ ਨੰਬਰ ਦੋ ਤੋਂ ਕਾਂਗਰਸ ਦੇ ਸੀਨੀਅਰ ਆਗੂ ਹਰਮਨ ਗੁਮਟਾਲਾ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਵਿਚਾਰ ਸਾਂਝੇ ਕੀਤੇ।
ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਸਭ ਤੋਂ ਵੱਡੀ ਸਮੱਸਿਆ ਕੂੜੇ ਦੀ ਹੈ ਤੇ ਹਰ ਜਗ੍ਹਾ ਕੂੜੇ ਦੇ ਢੇਰ ਲੱਗੇ ਹੋਏ ਨੇ। ਤਿਉਹਾਰੀ ਦਿਨ ਚੱਲ ਰਹੇ ਨੇ, ਦੀਵਾਲੀ ਸਿਰ ਤੇ ਹੈ ਤੇ ਨਗਰ ਨਿਗਮ ਇਸ ਵੱਲ ਹਜੇ ਤੱਕ ਵੀ ਕੋਈ ਧਿਆਨ ਨਹੀਂ ਦੇ ਰਿਹਾ। ਸੋ ਮੁੱਦੇ ਬੜੇ ਨੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਇਸ ਵਕਤ ਮੌਜੂਦ ਨੇ ਪਿੰਡ ਗੁਮਟਾਲਾ ਤੋਂ ਹਰਮਨ ਸਿੰਘ ਗੁਮਟਾਲਾ, ਸਮਾਜ ਸੇਵਕ ਨੇ, ਕਾਂਗਰਸੀ ਆਗੂ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ?
ਸਭ ਤੋਂ ਪਹਿਲਾਂ ਤੇ ਅਸੀਂ ਕੂੜੇ ਦੀ ਹੀ ਗੱਲ ਕਰਾਂਗੇ ਅੰਮ੍ਰਿਤਸਰ ਦੇ ਵਿੱਚ ਕਿ ਕੂੜੇ ਦੀ ਬਹੁਤ ਵੱਡੀ ਸਮੱਸਿਆ ਹੈ ਇਸ ਵੇਲੇ। ਕਾਰਨ ਕੀ ਹੈ ਕਿ ਸਰਕਾਰ, ਪ੍ਰਸ਼ਾਸਨ, ਨਗਰ ਨਿਗਮ ਇਸ ਵੱਲ ਜਾ ਕਿਉਂ ਨਹੀਂ ਰਿਹਾ?
ਸਭ ਤੋਂ ਪਹਿਲਾਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਗੱਲ ਵੀਰ ਜੀ ਤੁਸੀਂ ਕੀਤੀ ਆ ਕੂੜੇ ਦੀ, ਸਾਡੀ ਵਾਰਡ ਨੰਬਰ ਤਿੰਨ ਅ, ਪੱਛਮੀ ਹਲਕੇ 'ਚ ਪੈਂਦੀ ਆ। ਇਸ ਵਾਰਡ ਤੇ ਵੇ ਦੇ ਨਾਲ ਬਿਲਕੁਲ ਹੀ ਵਾਰਡ ਨੰਬਰ ਦੋ ਵਾ, ਜਿਹੜਾ ਕਿ ਏਰੀਆ ਰਣਜੀਤ ਐਵਨਿਊ ਦਾ ਬਹੁਤ ਪੋਸ਼ ਏਰੀਆ ਵਾ। ਤੇ ਪੋ ਸਾਡੀ ਵਾਰਡ ਤੇ ਚਲੋ ਇੱਕ ਬਹੁਤ, ਚਲੋ ਛੱਡ ਦਿਓ ਇਸ ਗੱਲ ਨੂੰ, ਇੱਕ ਪੋਰਸ਼ ਏਰੀਆ ਦੀ ਵੀ ਅਸੀਂ ਗੱਲ ਕਰੀਏ ਕਿ ਉੱਥੇ ਵੀ ਇੰਨੇ ਥਾਂ ਥਾਂ ਤੇ ਢੇਰ ਲੱਗੇ ਪਏ ਆ, ਬੁਰਾ ਹਾਲ ਆ, ਬਿਮਾਰੀਆਂ ਲੱਗਣ ਦੀਆਂ ਵਾ ਲੋਕਾਂ ਨੂੰ, ਬੱਚਿਆਂ ਨੂੰ। ਕਿ ਜੇ ਮ- ਉੱਥੇ ਕਾਰਪੋਰੇਸ਼ਨ 'ਚ ਗੱਲ ਕਰੀਦੀ, ਉਹ ਕਹਿ ਦਿੰਦੇ ਆ ਜੀ ਕਿ ਅੱਜ ਸਾਡੇ ਠੇਕੇ ਖਤਮ ਹੋ ਗਏ ਆ, ਸਾਡੇ ਉਹ ਟਰੈਕਟਰ ਟਰਾਲੀਆਂ ਵਾਲੇ ਨਹੀਂ ਆਉਂਦੇ ਵੀ। ਜੇ ਉਹਨਾਂ ਨਾਲ ਗੱਲ ਕਰਦੇ ਤਾਂ ਉਹ ਕਹਿੰਦੇ ਸਾਡੀਆਂ ਤਨਖਾਹਾਂ ਨਹੀਂ ਪਾਉਂਦੇ। ਗਈ ਗੱਲ ਹੁਣ ਸਫਾਈ ਦੀ, ਮੈਂ ਆਪਣੇ ਵਾਰਡ ਦੇ ਵਿੱਚ, ਆਪਣੀ ਵਾਰਡ 'ਚ ਮੈਂ ਦੋ ਟਰੈਕਟਰ ਟਰਾਲੀ ਲਾਏ ਆ ਪੱਕੇ, ਤੇ ਹਲਕੇ ਵਾਈਸ, ਏਰੀਏ ਵਾਈਸ ਉਹਨਾਂ ਨੂੰ ਮੈਂ ਭੇਜਦਾ ਵਾਂ, ਦੋ ਦਿਨ ਕਿਸੇ ਥਾਂ ਤੇ, ਦੋ ਦਿਨ ਕਿਸੇ ਥਾਂ ਤੇ, ਦੋ ਦਿਨ ਕਿਸੇ ਥਾਂ ਤੇ। ਜੇ ਲੋੜ ਪਵੇ ਤੇ ਜੇਸੀਬੀਆਂ ਵੀ ਆਪ ਭੇਜੀ ਦੀਆਂ। ਕਈ ਇੱਥੇ ਸਾਡੀਆਂ ਵੈਲਫੇਅਰ ਸੁਸਾਇਟੀਆਂ ਬਣੀਆਂ ਵਾ, ਜਿੱਦਾਂ ਔਰਚਿਡ ਸਿਟੀ ਆ, ਲੁਹਾਰਕਾ ਰੋਡ ਤੇ ਆ, ਉਹਨਾਂ ਨੂੰ ਵੀ ਜਿੰਨਾ ਉਹ ਕਹਿ ਸਕਦੇ ਹੋ ਵੱਧ ਤੋਂ ਵੱਧ ਆਪਣੇ ਵੱਲੋਂ ਯੋਗਦਾਨ ਉਹਨਾਂ ਨੂੰ ਪਾਉਂਦੇ ਆ। ਪਰ ਹੁਣ ਰਹੀ ਗੱਲ ਦੀਵਾਲੀ ਦੀ, ਦੀਵਾਲੀ ਵਿਚਾਰੇ ਲੋਕ ਕੀ ਕਰਨ, ਪੈਸੇ ਹੀ ਨਹੀਂ ਹੈਗੇ ਉਹਨਾਂ ਕੋਲ, ਉਹਨਾਂ ਤਨਖਾਹਾਂ ਹੀ ਨਹੀਂ ਪੂਰੀਆਂ ਹੁੰਦੀਆਂ, ਉਹਨਾਂ ਨੂੰ ਖਰਚੇ ਨਹੀਂ ਪੂਰੇ ਹੁੰਦੇ, ਮਹਿੰਗਾਈ ਇੰਨੀ ਵੱਧ ਗਈ ਆ ਕਿ ਕਿ ਕਾਹਦੀ ਦੀਵਾਲੀ ਦੱਸੋ ਤੁਸੀਂ।
ਸੋ ਜਿਹੜੇ ਇਸ ਵੇਲੇ ਪਾਵਰ 'ਚ ਨੇ, ਸੱਤਾ 'ਚ ਨੇ, ਉਹਨਾਂ ਨੂੰ ਇਸ ਚੀਜ਼ ਦਾ ਸਫਾਈ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਜਿਹੜੇ ਇਸ ਵੇਲੇ ਸਿਰਫ ਸੇਵਾ ਕਰ ਰਹੇ ਨੇ, ਪਾਵਰ 'ਚ ਨਹੀਂ, ਉਹਨਾਂ ਨੂੰ ਪੂਰਾ ਫਿਕਰ ਹੈ। ਸੋ ਇਹੀ ਕਹਾਂਗੇ ਨਗਰ ਨਿਗਮ ਨੂੰ ਤੇ ਪ੍ਰਸ਼ਾਸਨ ਨੂੰ ਕਿ ਤੁਸੀਂ ਵੀ ਜਾਗੋ ਤੇ ਸ਼ਹਿਰ ਵੱਲ ਧਿਆਨ ਦਿਓ। ਸ਼ਹਿਰ ਨੂੰ ਕਿਸੇ ਨੇ ਆ ਕੇ ਬਾਹਰੋਂ ਨਹੀਂ ਸਵਾਰਨਾ। ਸਾਨੂੰ ਜੇ ਡਿਊਟੀਆਂ ਮਿਲੀਆਂ ਨੇ, ਅਸੀਂ ਵਾਅਦੇ ਕੀਤੇ ਨੇ ਲੋਕਾਂ ਦੇ ਨਾਲ, ਤੇ ਉਹ ਸਾਨੂੰ ਹੀ ਕਰਨੇ ਪੈਣੇ ਨੇ। ਸੋ ਇਸ ਲਈ ਜਾਗੋ। ਹਰਮਨ ਜੀ, ਇੱਕ ਸਵਾਲ ਹੋਰ ਕਿ ਇੱਕ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਇੱਕ ਡਰਾਮੇਬਾਜ਼ੀ ਖੇਡੀ ਗਈ ਕਿ ਜਿਹੜੇ ਪਟਾਕਿਆਂ ਦੇ ਲਾਇਸੈਂਸ ਹੈ, ਲੱਕੀ ਡਰਾ ਕੱਢੇ ਗਏ, ਦਸ ਸਟਾਲ ਲੱਗੇ ਨੇ ਨਿਊ ਅੰਮ੍ਰਿਤਸਰ, ਪਰ ਸਾਰੇ ਸ਼ਹਿਰ ਦੇ ਵਿੱਚ ਲੋਕ ਮੰਜੇ ਲਾ ਕੇ ਬੈਠੇ ਨੇ, ਜਗ੍ਹਾ ਜਗ੍ਹਾ ਤੇ ਪਟਾਕੇ ਵਿਕ ਰਹੇ ਨੇ। ਜਾਂ ਤਾਂ ਉਹ ਡਰਾਮੇਬਾਜ਼ੀ ਨਾ ਕਰੋ ਤੇ ਜਾਂ ਫਿਰ ਆ ਮੰਜੇ ਨਾ ਲੱਗਣ ਦਿਓ ਤੇ ਜਾਂ ਫਿਰ ਸਾਰਿਆਂ ਨੂੰ ਕਹੋ ਕਿ ਵਿੱਚ ਇਹ ਕੀ ਡਰਾਮਾ ਰਚਿਆ ਇਹਨਾਂ ਨੇ?
ਇਹ ਤੇ ਵੀ ਜੀ ਸਾਰੀ ਉਹਨਾਂ ਨੇ ਡਰਾਮੇਬਾਜ਼ੀ ਕੀਤੀ ਆ, ਥਾਂ ਥਾਂ ਤੇ ਤੇ ਮੰਜੇ ਲੱਗੇ ਪਏ ਆ। ਉਹ ਜਿਹੜੇ ਕਿ ਜਿਹੜੇ ਉਹਨਾਂ ਨੂੰ ਹਰ ਸਾ- ਸਾਲ ਬਾਅਦ ਇੱਕ ਤਿਉਹਾਰ ਹੁੰਦਾ ਵਾ, ਖੁਸ਼ੀਆਂ ਦਾ ਤਿਉਹਾਰ ਆ, ਸ਼ਾਂਤੀਪੂਰਵਕ ਇੱਕ ਚੀਜ਼ ਆ, ਖੁਸ਼ਹਾਲੀ ਮਿਲਦੀ ਆ, ਸਾਲ ਬਾਅਦ ਹਰ ਇੱਕ ਬੰਦਾ ਉਡੀਕਦਾ। ਇਹਦੇ ਨਾਲ ਇੱਕ ਡਰਾਮਾ ਕੀਤਾ ਜੀ, ਲੱਕੀ ਡਰਾ ਕੱਢ ਕੇ ਅਸੀਂ ਉੱਥੇ ਦਸ ਦਸ ਖੋਖੇ ਦੇ ਦਿੱਤੇ ਆ ਜੀ। ਇੱਕ ਚਲੋ ਜੀ ਕਮਾਈ ਦਾ ਸਾਧਨ ਬਣ ਗਿਆ ਥੱਲੇ ਅਫਸਰਾਂ ਦਾ ਜਾਂ ਕੁਝ ਲਾ ਲਓ। ਤੇ ਉਹਨਾਂ ਨੂੰ ਕੀ ਲੋੜ ਪਈ ਆ? ਤੁਸੀਂ ਖੁੱਲ੍ਹਾ ਕਹਿ ਦਿਓ ਕਿ ਜਿੱਥੇ ਵੀ ਹਾਂ ਵੀ ਜਿਹੜਾ ਰੋਟੀ ਪਾਣੀ ਆਪਣਾ ਜਿਹੜਾ ਵੀ ਵੇਚਦਾ ਵਾ, ਉਹ ਆਪਣੇ ਥਾਂ ਤੇ ਲਾ ਕੇ, ਜਾਂ ਫਿਰ ਉਹਨਾਂ ਨੂੰ ਬੰਦ ਕਰ ਦਿਓ, ਉਹ ਸਾਰਿਆਂ ਦੇ ਇੱਕੋ ਥਾਂ ਤੇ ਕੱਢ ਦਿਓ ਲੱਕੀ ਡਰਾ, ਸਾਰਿਆਂ ਨੂੰ ਹੀ ਦੇ ਦਿਓ ਇੱਕ ਥਾਂ, ਪੱਚੀ ਤੀਹ ਕਿੱਲੇ ਥਾਂ ਖੁੱਲ੍ਹਾ ਛੱਡ ਕੇ ਸਾਰਿਆਂ ਨੂੰ ਕਹੋ ਇੱਥੇ ਆ ਕੇ ਵੇਚੋ ਜਿੰਨੇ ਵੇਚਣੀ ਜੇ। ਏਡੀ ਕਿਹੜੀ ਗੱਲ ਹੈ, ਸਰਕਾਰ ਕੀ ਨਹੀਂ ਕਰ ਸਕਦੀ? ਪਰ ਉਹ ਤੇ ਇੱਕ ਡਰਾਮਾ ਕੀਤਾ ਵਾ, ਐਵੇਂ ਛੋਟਾ ਜਿਹਾ ਦਸ ਬਾਰਾਂ ਲੱਕੀ ਡਰਾ ਕੱਢਿਆ ਐਵੇਂ ਕਰਕੇ ਤੇ ਉਹ ਬਸ ਖਬਰਾਂ 'ਚ ਕਿ ਅਸੀਂ ਇੱਥੇ ਕਿ ਅਸੀਂ ਇੱਥੇ ਸਟੈਂਡ ਦੇਤਾ ਜੀ, ਇੱਕ ਥਾਂ ਦੇਤਾ ਪਟਾਕੇ ਵੇਚਣ ਨੂੰ। ਪਟਾਕੇ ਤੇ ਥਾਂ ਥਾਂ ਤੇ ਵੇਚਣ ਦੇ, ਜਿੱਥੋਂ ਮਰਜ਼ੀ ਲੈ ਲਓ ਪਟਾਕੇ ਤੁਸੀਂ। ਉਹ ਤੇ ਇਹ ਤੇ ਇਹਨਾਂ ਨੂੰ ਚਾਹੀਦਾ ਸੀਗਾ ਕਿ ਜਾਂ ਤੇ ਪੂਰਾ ਥਾਂ ਇੱਕ ਵਾਰੀ ਦਿੰਦੇ ਸਾਰਿਆਂ ਨੂੰ, ਉੱਥੇ ਕਹਿੰਦੇ ਕਿ ਭਾਈ ਜਿਹਨੇ ਵੇਚਣੇ ਇੱਥੇ ਖੁੱਲ੍ਹੇ ਵੇਚੋ, ਕੋਈ ਗੱਲ ਨਹੀਂ, ਕਿਸੇ ਕੋਈ ਕੋਈ ਪੈਸਾ ਨਹੀਂ ਲੈਂਦੇ। ਪੈਸੇ ਦੱਸੋ ਕਾਹਦੇ ਲੈਣੇ? ਉਹਨਾਂ ਕੋਲ ਤੇ ਆਪਣੇ ਖਰਚੇ ਨਹੀਂ ਪੂਰੇ ਹੋਣੇ, ਪੈਸੇ ਕਾਹਦੇ ਲੈਣੇ ਜਿਨ੍ਹਾਂ ਕੋਲੋਂ? ਉਹ ਰਹੀ ਅਖੀਰ ਤੇ ਦੀਵਾਲੀ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਮੇਰੇ ਤੇ ਮੇਰੀ ਟੀਮ ਵੱਲੋਂ ਲੱਖ ਲੱਖ ਮੁਬਾਰਕਾਂ। ਹਰ ਘਰ ਦੇ ਵਿੱਚ ਖੁਸ਼ੀ ਆਵੇ, ਖੇੜੇ ਆਵੇ, ਖੁਸ਼ਹਾਲ ਰਹੋ, ਸ਼ਾਂਤੀਪੂਰਵਕ ਆਪਣੀ ਦੀਵਾਲੀ ਇਸ ਇਸ ਵਾਰੀ ਬਤੀਤ ਕਰਿਓ, ਮਨਾਇਓ। ਫਿਰ ਸ਼ੁਰੂ ਤੋਂ ਮੈਂ ਦੁਬਾਰਾ ਤੋਂ ਕਹਿੰਦਾ ਵਾਂ ਕਿ ਦੀਵਾਲੀ ਦੀਆਂ ਕੁੱਲ ਸੰਸਾਰ ਨੂੰ, ਦੇਸ਼ ਵਿਦੇਸ਼ 'ਚ ਬੈਠੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਰਦਾਰ ਹਰਮਨ ਸਿੰਘ ਗੁਮਟਾਲਾ, ਪਿੰਡ ਗੁਮਟਾਲਾ, ਵਾਰਡ ਨੰਬਰ ਦੋ ਤੋਂ ਸਿਰਕੱਢ ਆਗੂ ਨੇ, ਯੂਥ ਆਗੂ ਨੇ, ਸਮਾਜ ਸੇਵਕ ਨੇ, ਲੋਕਾਂ ਦੇ ਨਾਲ ਖੜਦੇ ਨੇ। ਸੋ ਤੁਹਾਨੂੰ ਸਭ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੀਵਾਲੀ ਜਿਹੜੀ ਆਪਣੇ ਘਰ ਦੇ ਨਾਲ ਬੜੇ ਪਿਆਰ ਦੇ ਨਾਲ, ਸ਼ਾਂਤੀ ਦੇ ਨਾਲ ਸਾਰਿਆਂ ਨਾਲ ਮਿਲ ਜੁਲ ਕੇ ਮਨਾਓ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.